ਪੱਤਰਕਾਰਾਂ ਨੇ ਹਮੇਸ਼ਾ ਔਖੇ ਸਮੇਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦਿੱਤਾ ਹੈ। ਅਮਿਤ ਕੁਮਾਰ ਪੰਚਾਲ ਪੱਤਰਕਾਰ ਸਮਾਜ ਨੂੰ ਸਹੀ ਜਾਣਕਾਰੀ ਪ੍ਰਦਾਨ ਕਰਨ। ਗੌਰਵ ਤੂਰਾ। ਪੱਤਰਕਾਰਾਂ ਨੂੰ ਆਪਣੇ ਭਰੋਸੇਯੋਗਤਾ ਨੂੰ ਹਮੇਸ਼ਾ ਕਾਇਮ ਰੱਖਣਾ ਚਾਹੀਦਾ ਹੈ। ਸੁਬੇਗ ਸਿੰਘ। ਡੀਸੀ ਤੇ ਐਸਐਸਪੀ ਵੱਲੋਂ ਕਲੱਬ ਦੇ ਪ੍ਰਧਾਨ, ਸਕੱਤਰ ਤੇ ਨਵ ਨਿਯੁਕਤ ਅਹੁਦੇਦਾਰਾਂ ਦਾ ਸਨਮਾਨ। ਪ੍ਰੈਸ ਕਲੱਬ ਕਪੂਰਥਲਾ ਦੇ ਗਠਨ ਉਪਰੰਤ ਕਲੱਬ ਦੇ ਨਵੇਂ ਬਣੇ ਅਹੁਦੇਦਾਰਾਂ ਦੇ ਸਨਮਾਨ ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਅਮਿਤ ਕੁਮਾਰ ਪੰਚਾਲ, ਡਿਪਟੀ ਕਮਿਸ਼ਨਰ ਕਪੂਰਥਲਾ, ਐਸਐਸਪੀ ਗੌਰਵ ਤੂਰਾ ਤੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਸੁਬੇਗ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਸਮਾਗਮ ਦੇ ਆਰੰਭ ਵਿੱਚ ਕਲੱਬ ਦੇ ਨਵ ਨਿਯੁਕਤ ਪ੍ਰਧਾਨ ਸੰਦੀਪ ਓਬਰੋਏ ਨੇ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਤੇ ਉਨ੍ਹਾਂ ਕਲੱਬ ਦੇ ਉਦੇਸ਼ ਬਾਰੇ ਵਿਸਥਾਰਪੂਰਵਕ ਚਾਨਣਾ ਪਾਇਆ। ਬਾਅਦ ਵਿੱਚ ਕਲੱਬ ਦੇ ਸਰਪ੍ਰਸਤ ਤੇ ਸਟੇਟ ਐਵਾਰਡੀ ਰੋਸ਼ਨ ਖੇੜਾ ਨੇ ਕਲੱਬ ਵੱਲੋਂ ਕੀਤੀਆਂ ਜਾਣ ਵਾਲੀਆਂ ਗਤੀਵਿਧੀਆਂ ਤੇ ਪੀਲੀ ਪੱਤਰਕਾਰੀ ਤੋਂ ਦੂਰ ਰਹਿ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਵਿੱਚ ਪੱਤਰਕਾਰਾਂ ਦੇ ਰੋਲ ਬਾਰੇ ਚਰਚਾ ਕੀਤੀ। ਸਮਾਗਮ ਨੂੰ ਸੰਬੋਧਨ ਕਰਦਿਆਂ ਡਿਪਟੀ ਕਮਿਸ਼ਨਰ ਅਮਿਤ ਕੁਮਾਰ ਪੰਚਾਲ ਨੇ ਕਿਹਾ ਕਿ ਪ੍ਰੈਸ ਪ੍ਰਸ਼ਾਸਨ ਦਰਮਿਆਨ ਇੱਕ ਪੁਲ ਵਜੋਂ ਕੰਮ ਕਰਦੀ ਹੈ ਤੇ ਕਪੂਰਥਲਾ ਦੇ ਪੱਤਰਕਾਰਾਂ ਨੇ ਹਮੇਸ਼ਾ ਹਰ ਔਖੇ ਸਮੇਂ ਪ੍ਰਸ਼ਾਸਨ ਨੂੰ ਸਹਿਯੋਗ ਦਿੱਤਾ ਹੈ ਤੇ ਮੈਂ ਭਵਿੱਖ ਵਿੱਚ ਵੀ ਆਸ ਕਰਦਾ ਹਾਂ ਕਿ ਉਹ ਜ਼ਿਲ੍ਹਾ ਕਪੂਰਥਲਾ ਨੂੰ ਹੋਰ ਬੁਲੰਦੀਆਂ ਤੇ ਲੈ ਜਾਣ ਲਈ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣਗੇ। ਉਨ੍ਹਾਂ ਕਿਹਾ ਕਿ ਸਾਰਥਿਕ ਆਲੋਚਨਾ ਬਹੁਤ ਜ਼ਰੂਰੀ ਹੈ, ਇਸ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਜਾ ਸਕਦਾ ਹੈ। ਸਮਾਗਮ ਨੂੰ ਸੰਬੋਧਨ ਕਰਦਿਆਂ ਐਸਐਸਪੀ ਗੌਰਵ ਤੂਰਾ ਨੇ ਕਲੱਬ ਦੇ ਨਵ ਨਿਯੁਕਤ ਪ੍ਰਧਾਨ ਤੇ ਜਨਰਲ ਸਕੱਤਰ ਸਮੇਤ ਕਲੱਬ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੱਤੀ ਤੇ ਕਿਹਾ ਕਿ ਪ੍ਰੈਸ ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਇਸ ਲਈ ਪੱਤਰਕਾਰਾਂ ਨੂੰ ਆਪਣੇ ਫਰਜ਼ ਨਿਭਾਉਂਦਿਆਂ ਸਾਫ਼ ਸੁਥਰੀ ਪੱਤਰਕਾਰੀ ਕਰਦਿਆਂ ਲੋਕਾਂ ਨੂੰ ਸਹੀ ਜਾਣਕਾਰੀ ਪ੍ਰਦਾਨ ਕਰਨੀ ਚਾਹੀਦੀ ਹੈ। ਇਸ ਤੋਂ ਪਹਿਲਾਂ ਜ਼ਿਲ੍ਹਾ ਲੋਕ ਸੰਪਰਕ ਅਫਸਰ ਸੁਬੇਗ ਸਿੰਘ ਨੇ ਪ੍ਰੈਸ ਕਲੱਬ ਦੇ ਗਠਨ ਲਈ ਪ੍ਰੈਸ ਕਲੱਬ ਦੇ ਅਹੁਦੇਦਾਰਾਂ ਨੂੰ ਵਧਾਈ ਦਿੱਤੀ ਤੇ ਕਿਹਾ ਕਿ ਪੱਤਰਕਾਰਾਂ ਦੇ ਖੇਤਰ ਵਿੱਚ ਬਹੁਤ ਚੁਣੌਤੀਆਂ ਹਨ, ਇਸ ਲਈ ਪੱਤਰਕਾਰਾਂ ਨੂੰ ਆਪਣੀ ਭਰੋਸੇਯੋਗਤਾ ਨੂੰ ਹਮੇਸ਼ਾ ਕਾਇਮ ਰੱਖਣਾ ਚਾਹੀਦਾ ਹੈ। ਸਮਾਗਮ ਵਿੱਚ ਕਲੱਬ ਦੇ ਅਹੁਦੇਦਾਰਾਂ ਨੇ ਅਮਿਤ ਕੁਮਾਰ ਪੰਚਾਲ, ਗੌਰਵ ਤੂਰਾ ਤੇ ਸੁਬੇਗ ਸਿੰਘ ਨੂੰ ਸਨਮਾਨਿਤ ਕੀਤਾ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਤੇ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਲੇਕਿਨ ਜਦੋਂ ਦਾ ਇਹ ਕਰੋਨਾ ਕਾਲ ਆਇਆ, ਕਰੋਨਾ ਕਾਲ ਤੋਂ ਬਾਅਦ ਅਜੇ ਤੱਕ ਕਾਲ ਹੀ ਨਹੀਂ ਮੁੱਕਿਆ ਤੇ ਅਸੀਂ ਬਿਲਕੁਲ ਨਿਖੜ ਕੇ ਬੈਠ ਗਏ ਸੀਗੇ। ਤੇ ਕੋਸ਼ਿਸ਼ ਕੀਤੀ ਕੋਮਲ ਸਾਹਿਬ ਹੋਣਾਂ ਨੇ, ਸਦਾਨਾ ਜੀ ਨੇ, ਇਹਨਾਂ ਸਾਰਿਆਂ ਨੇ, ਓਬਰਾਏ ਸਾਹਿਬ ਹੋਣਾਂ ਨੇ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ।
ਤੇ ਵਿਚਾਰ ਸਾਂਝੇ ਕਰਨ ਦਾ ਮੌਕਾ ਮਿਲਿਆ।
ਮੈਨੂੰ ਲੱਗਦਾ ਇੱਦਾਂ ਦੇ ਮੰਚ ਦੀ ਸਾਨੂੰ ਹੋਰ ਜ਼ਿਆਦਾ ਲੋੜ ਹੈਗੀ ਹੈ, ਜਿੱਥੇ ਅਸੀਂ ਇੱਕ ਦੂਜੇ ਦੀ ਗੱਲ ਸੁਣ ਵੀ ਸਕੀਏ, ਸਮਝ ਵੀ ਸਕੀਏ ਤੇ ਇੱਕ ਰਿਸਪੌਂਸਿਬਲ ਤਰੀਕੇ ਨਾਲ ਆਪਾਂ ਇਕੱਠੇ ਹੋ ਕੇ ਅੱਗੇ ਵਧੀਏ, ਤਾਂ ਜੋ ਸਾਡਾ ਜੋ ਅਲਟੀਮੇਟ ਪਰਪਸ ਹੈਗਾ ਹੈ ਮੀਡੀਆ ਦਾ, ਪੁਲਿਸ ਦਾ, ਐਡਮਿਨਿਸਟ੍ਰੇਸ਼ਨ ਦਾ, ਉਹ ਲੋਕ ਭਲਾਈ ਹੀ ਹੈਗਾ ਹੈ। ਤੇ ਇਸ ਕਰਕੇ I think ਕੋਈ ਵੀ ਜਿੰਨਾ ਆਪਾਂ ਕਮਿਊਨੀਕੇਟ ਕਰਾਂਗੇ ਇੱਕ ਦੂਜੇ ਨਾਲ, ਓਨਾ ਅਸੀਂ ਇੱਕ ਦੂਜੇ ਦਾ ਪਹਿਲੂ ਸਮਝਾਂਗੇ। ਤਾਂ ਮੈਨੂੰ ਇੱਥੇ ਆਲਮੋਸਟ 6 ਮਹੀਨੇ ਤੋਂ ਵੱਧ ਜਿਹੜਾ ਸਮਾਂ ਹੋ ਚੁੱਕਿਆ ਹੈ, ਮੈਂ ਆਪਣੇ ਤੋਂ ਕਾਫੀ ਜਿਹੜੇ ਸੀਨੀਅਰ ਮੀਡੀਆ ਪਰਸਨਲ ਹੈ, ਆਲਮੋਸਟ ਸਾਰੇ ਨਾਲ ਹੀ ਮੈਂ ਕਿਸੇ ਨਾ ਕਿਸੇ ਕਪੈਸਿਟੀ 'ਚ ਇੰਟਰੈਕਟ ਕੀਤਾ ਹੈ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਗੱਲ ਕਹਿ ਕੇ ਕਿ ਸਾਡੇ ਚੋਂ ਆਲਮੋਸਟ ਸਾਰੇ ਹੀ ਬੜੇ ਹੀ ਸੀਜ਼ਨਡ, ਬਹੁਤ ਹੀ ਬੈਲੈਂਸਡ ਤੇ ਬਹੁਤ ਹੀ ਮਤਲਬ ਚੰਗੀ ਜਿਹੜੀ ਰਿਪੋਰਟਿੰਗ ਕਰਦੇ ਹੈਗੇ ਆ, ਨਾਲੇ ਪ੍ਰਸ਼ਾਸਨ ਨਾਲ ਜਿਹੜਾ ਇੱਕ ਚੰਗਾ ਤਾਲਮੇਲ ਕਰਕੇ ਜਿਹੜਾ ਚੱਲਦੇ ਹੈਗੇ ਆ। ਤੇ ਮੈਂ ਤੁਹਾਡਾ ਉਸ ਚੀਜ਼ ਲਈ ਮੈਂ ਬਹੁਤ ਧੰਨਵਾਦ ਕਰਦਾ। ਤੇ ਦੂਜੀ ਗੱਲ, ਕਿਉਂਕਿ ਮੀਡੀਆ ਹੈਗੇ ਆਪਾਂ ਪੰਜਵਾਂ ਥੰਮ ਹੈਗੇ ਆ ਆਪਾਂ ਡੈਮੋਕ੍ਰੇਸੀ ਦਾ, ਤੇ ਸਾਡੇ ਕੋਲ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਹੈ। ਤੇ ਇਸ ਕਰਕੇ ਉਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਉਹਨੂੰ ਆਪਾਂ ਇੱਕ ਬੜੇ ਚੰਗੇ ਤਰੀਕੇ ਨਾਲ ਆਪਾਂ ਅੱਗੇ ਚੱਲੀਏ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਾਂ ਜੋ ਵੀ ਲਿਖਦੇ ਆ, ਜਿਸ ਤਰੀਕੇ ਨਾਲ ਵੀ ਲਿਖਦੇ ਆ, ਬੜੇ ਹੀ ਰਿਸਪੌਂਸਿਬਲ ਤਰੀਕੇ ਨਾਲ ਲਿਖੀਏ, ਤਾਂ ਜੋ ਇਵੈਂਟ ਵੀ ਆਪਣੀ ਕਵਰ ਹੋਵੇ, ਕਿਸੇ ਤਰੀਕੇ ਦਾ ਮਾਹੌਲ ਜਿਹੜਾ ਉਹ ਵੀ ਨਾ ਗਰਮਾਵੇ ਤੇ ਲੋਕਾਂ ਤੱਕ ਜਿਹੜਾ ਸੰਦੇਸ਼ ਵੀ ਪ੍ਰੋਪਰ ਪਹੁੰਚੇ। ਮੇਰੇ ਵੱਲੋਂ ਕਦੇ ਵੀ ਇਹ ਨਹੀਂ ਕਿਹਾ ਜਾਊਗਾ ਕਿ ਆਹ ਖਬਰ ਲਾਓ ਜਾਂ ਨਾ ਲਾਓ ਜਾਂ ਵਾਟ ਨਾਟ। ਮੈਂ ਬਿਲਕੁਲ ਉਸ ਚੀਜ਼ 'ਚ ਨਹੀਂ ਹੈਗਾ। ਮੈਂ ਆਪਣੇ ਕੰਮ ਨਾਲ ਧਿਆਨ ਰੱਖਦਾ ਬਸ। ਮੈਨੂੰ ਆਪਣਾ ਕੰਮ ਠੀਕ ਰੱਖਣਾ ਹੈ, ਰੈਸਟ ਜਿਹਨਾਂ ਦਾ ਕੰਮ ਹੈ ਉਹਨਾਂ ਨੇ ਕਰਨਾ ਹੈ। ਮੇਰੇ ਵੱਲੋਂ ਤੁਹਾਨੂੰ ਪੂਰਾ ਸਪੋਰਟ ਹੋਏਗਾ। ਮੈਂ ਤੁਹਾਨੂੰ ਆਬਜੈਕਟਿਵ ਰਿਪੋਰਟਿੰਗ ਕਰਾਂਗਾ। ਤੁਹਾਨੂੰ ਕਿਸੇ ਚੀਜ਼ ਦੀ ਕਨਫਰਮੇਸ਼ਨ ਚਾਹੀਦੀ ਹੈ, ਮੈਂ ਤੁਹਾਨੂੰ ਦਵਾਂਗਾ, ਪਰ ਕਦੇ ਵੀ ਚੀਜ਼ ਕਨਫਰਮ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਨਹੀਂ ਦੱਸਾਂਗਾ। ਉਹਦੇ ਲਈ ਮੇਰੀ ਬੇਨਤੀ ਹੈ, let us not jump the gun, ਕਿ ਜਦੋਂ ਜਦੋਂ ਚੀਜ਼ ਕੋਈ ਹੋਈ ਨਹੀਂ ਹੈ ਜਾਂ ਪ੍ਰੋਸੈਸ 'ਚ ਹੈ, ਉਸ ਵੇਲੇ ਮੈਂ ਬ੍ਰੇਕ ਨਹੀਂ ਕਰ ਸਕਦਾ। ਅਸੀਂ ਬ੍ਰੇਕ ਕਰਾਂਗੇ ਜਦੋਂ ਅਸੀਂ ਪ੍ਰੋਪਰਲੀ ਉੱਤੇ ਕੰਮ ਕਰ ਲਾਂਗੇ, ਤੁਹਾਨੂੰ ਅਸੀਂ ਡਿਟੇਲ 'ਚ ਗੱਲ ਦੱਸਾਂਗੇ। ਤੇ ਮੇਰੀ ਆਹ ਤੁਹਾਨੂੰ ਗੁਜ਼ਾਰਿਸ਼ ਹੈਗੀ ਹੈ, kindly let us not jump the gun। ਅਸੀਂ ਵਧੀਆ ਤਾਲਮੇਲ ਨਾਲ ਜਿਹੜਾ ਅੱਗੇ ਚੱਲੀਏ। ਦੂਜਾ
ਤੁਹਾਨੂੰ ਵੀ ਵਧਾਈ ਵੀ ਔਰ ਸ਼ੁਕਰੀਆ ਇਸ ਗੱਲ ਦਾ ਕਿ ਤੁਸੀਂ ਸਾਨੂੰ ਇਹ ਮੰਚ ਦਿੱਤਾ, ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ, ਦਿਲ ਦੀਆਂ ਗੱਲਾਂ ਕਰਨ ਦਾ ਮੌਕਾ ਮਿਲਿਆ, ਉਹਦੇ ਲਈ ਵੀ ਸ਼ੁਕਰੀਆ ਤੇ ਧੰਨਵਾਦ ਤੁਹਾਡਾ। ਵੈਸੇ ਤਾਂ ਮੇਰੇ ਜੋ ਸਾਥੀ ਨੇ, ਉਹਨਾਂ ਨੇ ਬੜੇ ਵਿਸਤਾਰ ਦੇ ਵਿੱਚ ਸਾਰੀ ਗੱਲਾਂ ਕੀਤੀਆਂ।
ਜੋ ਪ੍ਰੈਸ ਦਾ ਰੋਲ ਹੈ, ਜਮਹੂਰੀਅਤ ਦੇ ਵਿੱਚ ਚੌਥਾ ਸਤੰਭ ਦਾ ਦਰਜਾ ਉਹਨਾਂ ਨੂੰ ਦਿੱਤਾ ਗਿਆ ਹੈ ਔਰ ਬੜੀ ਸੋਚ ਸਮਝ ਕੇ ਦਿੱਤਾ ਗਿਆ ਹੈ। ਡੀਪੀਆਰਓ ਸਾਹਿਬ ਨੇ ਬੜੇ ਸਹੀ ਤਰੀਕੇ ਨਾਲ ਗੱਲ ਦੱਸੀ ਕਿ ਤੁਸੀਂ ਇੱਕ ਪਾਸੇ ਤਾਂ ਸਮਾਜ ਦਾ ਆਈਨਾ ਹੋ, ਸਮਾਜ ਦੇ ਵਿੱਚ ਜੋ ਵੀ ਚੀਜ਼ਾਂ ਹੁੰਦੀਆਂ ਵਿਚਰਦੀਆਂ ਨੇ, ਉਹ ਵੀ ਲੋਕਾਂ ਦੇ ਸਾਹਮਣੇ ਬੜੇ ਸਹੀ ਤਰੀਕੇ ਨਾਲ, ਸਲੀਕੇ ਨਾਲ ਤੁਸੀਂ ਪੇਸ਼ ਕਰਦੇ ਹੋ। ਨਾਲ ਦੀ ਨਾਲ ਤੁਸੀਂ ਪ੍ਰਸ਼ਾਸਨ ਨੂੰ ਵੀ ਜਿੱਥੇ ਕਿਤੇ ਲੱਗਦਾ ਹੈ ਕਿ ਸਾਨੂੰ ਉੱਥੇ ਕੰਮ ਕਰਨ ਦੀ ਲੋੜ ਹੈ, ਉਹ ਵੀ ਤੁਸੀਂ ਰੋਲ ਅਦਾ ਕਰਦੇ ਹੋ। ਕੰਸਟਰਕਟਿਵ ਕ੍ਰਿਟਿਸਿਜ਼ਮ ਡੈਮੋਕ੍ਰੇਸੀ ਦਾ ਇੱਕ ਬਹੁਤ ਅਹਿਮ ਅੰਗ ਹੈ। ਕਿਤੇ ਨਾ ਕਿਤੇ ਸਾਡੇ ਲਈ ਉਹ ਫੀਡਬੈਕ ਅਤੇ ਆਈ ਓਪਨਰ ਦਾ ਕੰਮ ਕਰਦਾ ਹੈ। ਨਾਲ ਦੀ ਨਾਲ ਇੱਕ ਬਹੁਤ ਵਿਸ਼ੇਸ਼ ਰੋਲ ਤੁਹਾਡਾ ਹੈ ਕਿ ਜੋ ਸਰਕਾਰ ਦੇ ਪ੍ਰੋਗਰਾਮ ਨੇ, ਸਰਕਾਰ ਦੀ ਨੀਤੀਆਂ ਨੇ।
ਪ੍ਰਸ਼ਾਸਨ ਦਾ, ਜਿੱਦਾਂ ਰੋਸ਼ਨ ਖਹਿੜਾ ਜੀ ਨੇ ਕਿਹਾ ਕਿ ਅਸੀਂ ਇੱਕ ਪੁਲ ਹਾਂ ਔਰ ਅਸੀਂ ਇਸ ਪੁਲ ਨੂੰ ਮਜ਼ਬੂਤ ਕਰਨ ਲਈ ਇਹ ਜਿਹੜਾ ਪ੍ਰੈਸ ਕਲੱਬ ਦਾ ਗਠਨ ਕੀਤਾ ਹੈ ਔਰ ਅਸੀਂ ਪ੍ਰਸ਼ਾਸਨ ਦੀ ਅੱਖ ਤੇ ਕੰਨ ਬਣ ਕੇ ਤੁਹਾਡੇ ਲਈ ਹਮੇਸ਼ਾ ਕੰਮ ਕਰਾਂਗੇ ਔਰ ਨਾਲ ਨਾਲ ਜਿੱਥੇ ਜਿੱਥੇ ਜਾਣਕਾਰੀ ਦੇਣ ਦੀ ਲੋੜ ਹੈ, ਉੱਥੇ ਜਾਣਕਾਰੀ ਵੀ ਦੇਵਾਂਗੇ ਔਰ ਜਿੱਥੇ ਖਬਰਾਂ ਨਾਲ ਤੁਹਾਡੇ ਧਿਆਨ 'ਚ ਲਿਆਉਣ ਦੀ ਗੱਲ ਹੈ, ਉੱਥੇ ਧਿਆਨ 'ਚ ਵੀ ਲਿਆਵਾਂਗੇ। ਇਸ ਦੇ ਨਾਲ।